ਦੋਸਤੋ, ਅੱਜ ਸਾਡੇ ਕੋਲ ਇੱਕ ਹੋਰ ਵੀਜ਼ਾ ਰਿਸੀਵ ਹੋਇਆ। ਸੋ ਅੱਜ ਇਹਨਾਂ ਨੂੰ ਔਰ ਇਹਨਾਂ ਦੇ ਫਾਦਰ ਸਾਹਿਬ ਨੂੰ ਅਸੀਂ ਪਾਸਪੋਰਟ ਦੇ ਰਹੇ ਹਾਂ। ਲਓ ਸਰ, ਪਲੀਜ਼।
Thank you sir.
ਔਰ ਔਰ ਸਭ ਤੋਂ ਵੱਡੀ ਗੱਲ ਇਹ ਹੈਗੀ ਆ ਕਿ ਤੁਹਾਡੀ ਉਮਰ ਕਿੰਨੀ ਹੈ?
ਬਾਈ ਸਾਲ।
ਬਾਈ ਸਾਲ ਦੀ ਉਮਰ ਹੈਗੀ ਆ। ਯੂਰਪ shengen ਕੰਟਰੀ ਵਿੱਚ ਜਾ ਰਹੇ ਨੇ, ਇੱਕ ਨੰਬਰ ਦੇ ਵਿੱਚ ਜਾ ਰਹੇ ਨੇ। ਔਰ ਅਸੀਂ ਦੇ ਕੀ ਰਹੇ ਹਾਂ ਨਾਲ? ਅਸੀਂ ਦੇ ਰਹੇ ਹਾਂ ਅਕੋਮੋਡੇਸ਼ਨ, ਯਾਨੀ ਕਿ ਉੱਥੇ ਰੋਟੀ ਪਾਣੀ ਰਹਿਣ ਦਾ ਸਾਰੇ ਡਾਕੂਮੈਂਟ ਜਿਹੜੇ ਹੈਗੇ ਆ, ਅਸੀਂ ਇਹ ਦੇ ਰਹੇ ਹਾਂ ਇਹਨਾਂ ਨੂੰ। ਔਰ ਨਾਲ ਹੀ ਬਿਨਾਂ ਆਈਲੈਟਸ ਤੋਂ, ਬਿਨਾਂ ਓਲਡ ਫੰਡ ਤੋਂ, ਬਿਨਾਂ ਵਾਧੂ ਝੰਜਟਾਂ ਤੋਂ ਅਸੀਂ ਇੱਕ ਨੰਬਰ ਦਾ ਯੂਰਪ shengen ਕੰਟਰੀ ਦਾ ਵੀਜ਼ਾ ਲੈ ਕੇ ਦੇ ਰਹੇ ਹਾਂ। ਸੋ ਤੁਸੀਂ ਸਾਡੀ ਜਿਹੜੀ ਸਰਵਿਸ ਹੁਣ ਤੱਕ ਤੁਹਾਨੂੰ ਮਿਲੀ ਆ, ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਹਾਂਜੀ ਸਰ, ਬਹੁਤ ਵਧੀਆ ਸਰਵਿਸ ਹੈ ਤੁਹਾਡੀ। ਜਿਹੜੇ ਮੇਰੇ ਵੀਰ ਭਰਾ ਯੂਰਪ ਜਾਣਾ ਚਾਹੁੰਦੇ ਆ, ਜਲਦੀ ਤੋਂ ਜਲਦੀ ਸਰ ਤੋਂ ਵਿਜ਼ਿਟ ਕਰੋ। ਧੰਨਵਾਦ।
ਔਰ ਇਹਨਾਂ ਦੇ ਫਾਦਰ ਸਾਹਿਬ ਨਾਲ ਅਸੀਂ ਗੱਲ ਕਰਦੇ ਹਾਂ ਕਿ ਤੁਹਾਨੂੰ ਕਿੰਨੀ ਕੁ ਖੁਸ਼ੀ ਹੋ ਰਹੀ ਹੈ, ਕਿੱਦਾਂ ਲੱਗ ਰਿਹਾ, ਕਿਉਂਕਿ ਅਸੀਂ ਦੇਖਦੇ ਹਾਂ ਕਿ ਬਹੁਤ ਸਾਰੇ ਬੱਚਿਆਂ ਦੀਆਂ ਰਿਫਿਊਜ਼ਲਸ ਆਉਂਦੀਆਂ ਨੇ ਤੇ ਤੁਹਾਡੇ ਮਨ 'ਚ ਕਿਤੇ ਨਾ ਕਿਤੇ ਡਰ ਤੇ ਹੋਊਗਾ, ਪਰ ਤੁਹਾਨੂੰ ਕਿਵੇਂ ਲੱਗਾ ਜਦੋਂ ਤੁਹਾਡੇ ਬੱਚੇ ਦਾ ਵੀਜ਼ਾ ਆਇਆ?
ਸਰ, ਬਹੁਤ ਵਧੀਆ ਹੈਗਾ ਜੀ।
ਹਾਂਜੀ।
ਬਹੁਤ ਵਧੀਆ।
ਔਰ ਤੁਸੀਂ ਸਾਡੇ ਦਰਸ਼ਕਾਂ ਨੂੰ ਕੀ ਕਹਿਣਾ ਚਾਹੋਗੇ?
ਇਹੀ ਦਰਸ਼ਕ ਨੂੰ ਇਹੀ ਕਹਿਣਾ ਚਾਹੁੰਦਾ, ਵੱਧ ਤੋਂ ਵੱਧ ਇੱਥੇ ਵਿਜ਼ਿਟ ਕਰੋ ਤੇ ਸਰ ਕੋਲ ਆਪਣੀ ਫਾਈਲ ਪਾਓ ਤੇ ਆਪਣਾ ਭਵਿੱਖ ਬਣਾਓ।
ਸੋ thank you ਔਰ ਬਹੁਤ ਬਹੁਤ ਤੁਹਾਨੂੰ ਮੁਬਾਰਕਾਂ ਔਰ ਪਰਮਾਤਮਾ ਤੁਹਾਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ ਕਰੇ। Thank you. ਸੋ ਇਹਨਾਂ ਨੂੰ ਅਸੀਂ ਸਾਰੇ ਡਾਕੂਮੈਂਟ ਜੋ ਵਾਅਦਾ ਕੀਤਾ ਸੀ ਕਿ ਅਸੀਂ ਤੁਹਾਨੂੰ ਟੀ ਆਰ ਸੀ ਕਾਰਡ ਲੈ ਕੇ ਦੇਵਾਂਗੇ ਉੱਥੇ ਅਸੀਂ।